R B India T V News ਤੇ ਤੁਸੀਂ ਇਸ ਵੇਲੇ ਦੀਆਂ ਤਸਵੀਰਾਂ ਜੋ sukhna lake Chandigarh ਤੋਂ ਤੁਸੀਂ ਦੇਖ ਸਕਦੇ ਹੋ। ਇਸ ਵੇਲੇ ਚੰਡੀਗੜ੍ਹ ਦੀ sukhna lake ਦੇ ਮੌਜੂਦਾ ਹਾਲਾਤ, sukhna lake ਦਾ ਜਿਹੜਾ ਪਾਣੀ ਦਾ Leval ਜਿਹੜਾ ਵੱਧ ਚੁੱਕਾ ਆ ਔਰ ਤੁਸੀਂ ਦੇਖ ਸਕਦੇ ਹੋ ਅਚਾਨਕ sukhna lake ਦੇ ਵਿੱਚ ਕਿੰਨੀ ਜ਼ਿਆਦਾ ਗੰਦਗੀ ਆ ਗਈ ਆ ਔਰ ਬਹੁਤ ਹੀ ਜਿਹੜੇ ਹਾਲਾਤ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਦੇ ਮੌਜੂਦਾ ਔਰ ਕਿੰਨੀ ਗੰਦਗੀ ਇੱਥੇ sukhna lake ਦੇ ਵਿੱਚ ਹੋ ਚੁੱਕੀ ਆ। ਪਾਣੀ ਦਾ Leval ਵਧਣ ਕਰਕੇ ਪਾਣੀ ਤੁਸੀਂ ਦੇਖ ਸਕਦੇ ਹੋ sukhna lake ਦਾ ਜਿਹੜਾ ਪਾਣੀ ਇਸ ਵੇਲੇ ਵੱਡੇ ਵੱਡੇ ਦਰਖਤ ਜਿਹੜੇ ਪਹੁੰਚੇ ਆ ਔਰ ਬਹੁਤ ਜ਼ਿਆਦਾ ਗੰਦਗੀ ਜਿਹੜੀ ਹੋ ਰਹੀ ਆ ਔਰ ਸਫਾਈ ਅਭਿਆਨ ਵੀ ਲਗਾਤਾਰ ਸ਼ੁਰੂ ਹੋ ਗਿਆ ਆ ਨਾਲ ਦੀ ਨਾਲ। ਔਰ ਵੱਡੀਆਂ ਤਸਵੀਰਾਂ ਤੁਸੀਂ R B India T V News ਤੇ ਦੇਖ ਸਕਦੇ ਹੋ। Chandigarh Sukhna Lake ਦੀਆਂ ਤਸਵੀਰਾਂ ਨੇ। ਇਹ ਜਤਿੰਦਰ ਸਿੰਘ ਸਾਡੇ ਸੰਵਾਦਦਾਤਾ ਉੱਥੋਂ ਇਹ ਕਵਰਿੰਗ ਕਰ ਰਹੇ ਨੇ ਔਰ ਵੱਡੀਆਂ ਤਸਵੀਰਾਂ ਜਿਹੜੀਆਂ Chandigarh Sukhna Lake ਦੀਆਂ ਤੁਹਾਡੇ ਸਾਹਮਣੇ ਹਨ। ਹਾਲਾਤ ਦੇਖ ਸਕਦੇ ਹੋ Chandigarh Sukhna Lake ਦੇ ਔਰ ਨਾਲ ਦੀ ਨਾਲ ਸਫਾਈ ਕਰਮਚਾਰੀ ਵੀ ਸ਼ੁਰੂ ਹੋ ਗਿਆ, ਜਿੱਥੇ ਨਾਲ ਦੀ ਨਾਲ ਸਫਾਈਆਂ ਵੀ ਸ਼ੁਰੂ ਹੋ ਗਈਆਂ ਆ ਤਾਂ ਕਿ ਜਿਹੜੇ ਲੋਕ ਇੱਥੇ ਘੁੰਮਣ ਆਉਂਦੇ ਆ, ਤੁਹਾਨੂੰ ਪਤਾ sukhna lake ਦੇ ਵਿੱਚ ਬਹੁਤ ਦੂਰੋਂ ਦੂਰੋਂ ਲੋਕ ਜਿਹੜੇ ਚੰਡੀਗੜ੍ਹ ਪਹੁੰਚਦੇ ਆ ਔਰ ਲੋਕੀ ਤਾਂ ਹੀ ਆਉਂਦੇ ਆ ਵੀ ਇੱਥੇ ਦੇ ਇੱਕ ਬਹੁਤ ਵਧੀਆ ਇੱਕ ਦ੍ਰਿਸ਼ ਦੇਖਣ ਵਾਲਾ ਹੁੰਦਾ ਆ। ਪਰ ਹਾਲਾਤ ਤੁਹਾਨੂੰ ਪਤਾ ਬਾਰਿਸ਼ਾਂ ਦਾ ਮੌਸਮ ਆ, ਬਾਰਿਸ਼ ਵੀ ਬਹੁਤ ਜ਼ਿਆਦਾ ਹੋ ਰਹੀ ਆ ਔਰ ਪਾਣੀ ਦਾ Leval ਜਿਹੜਾ ਬਹੁਤ ਜ਼ਿਆਦਾ ਵਧਿਆ ਹੋਇਆ ਔਰ ਉਸ ਦੇਖ ਸਕਦੇ ਆ ਤਸਵੀਰਾਂ ਤੁਸੀਂ R B India T V News ਤੇ। R B India T V News ਤੇ ਤੁਸੀਂ ਇਸ ਵੇਲੇ ਦੀਆਂ ਤਸਵੀਰਾਂ ਜੋ sukhna lake Chandigarh ਤੋਂ ਤੁਸੀਂ ਦੇਖ ਸਕਦੇ ਹੋ। ਇਸ ਵੇਲੇ ਚੰਡੀਗੜ੍ਹ ਦੀ sukhna lake ਦੇ ਮੌਜੂਦਾ ਹਾਲਾਤ, sukhna lake ਦਾ ਜਿਹੜਾ ਪਾਣੀ ਦਾ Leval ਜਿਹੜਾ ਵੱਧ ਚੁੱਕਾ ਆ ਔਰ ਤੁਸੀਂ ਦੇਖ ਸਕਦੇ ਆ ਅਚਾਨਕ sukhna lake ਦੇ ਵਿੱਚ ਕਿੰਨੀ ਜ਼ਿਆਦਾ ਗੰਦਗੀ ਆ ਗਈ ਆ ਔਰ ਬਹੁਤ ਹੀ ਜਿਹੜੇ ਹਾਲਾਤ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਦੇ ਮੌਜੂਦਾ ਔਰ ਕਿੰਨੀ ਗੰਦਗੀ ਇੱਥੇ sukhna lake ਦੇ ਵਿੱਚ ਹੋ ਚੁੱਕੀ ਆ। ਪਾਣੀ ਦਾ Leval ਵਧਣ ਕਰਕੇ ਪਾਣੀ ਤੁਸੀਂ ਦੇਖ ਸਕਦੇ ਹੋ sukhna lake ਦਾ ਜਿਹੜਾ ਪਾਣੀ ਇਸ ਵੇਲੇ ਵੱਡੇ ਵੱਡੇ ਦਰਖਤ ਜਿਹੜੇ ਪਹੁੰਚੇ ਆ ਔਰ ਬਹੁਤ ਜ਼ਿਆਦਾ ਗੰਦਗੀ ਜਿਹੜੀ ਹੋ ਰਹੀ ਆ ਔਰ ਸਫਾਈ ਅਭਿਆਨ ਵੀ ਲਗਾਤਾਰ ਸ਼ੁਰੂ ਹੋ ਗਿਆ ਆ ਨਾਲ ਦੀ ਨਾਲ। ਔਰ ਵੱਡੀਆਂ ਤਸਵੀਰਾਂ ਤੁਸੀਂ R B India T V News ਤੇ ਦੇਖ ਸਕਦੇ ਹੋ। Chandigarh Sukhna Lake ਦੀਆਂ ਤਸਵੀਰਾਂ ਨੇ। ਇਹ ਜਤਿੰਦਰ ਸਿੰਘ ਸਾਡੇ ਸੰਵਾਦਦਾਤਾ ਉੱਥੋਂ ਇਹ ਕਵਰਿੰਗ ਕਰ ਰਹੇ ਨੇ ਔਰ ਵੱਡੀਆਂ ਤਸਵੀਰਾਂ ਜਿਹੜੀਆਂ Chandigarh Sukhna Lake ਦੀਆਂ ਤੁਹਾਡੇ ਸਾਹਮਣੇ ਹਨ। ਹਾਲਾਤ ਦੇਖ ਸਕਦੇ ਹੋ Chandigarh Sukhna Lake ਦੇ ਔਰ ਨਾਲ ਦੀ ਨਾਲ ਸਫਾਈ ਕਰਮਚਾਰੀ ਵੀ ਸ਼ੁਰੂ ਹੋ ਗਿਆ, ਜਿੱਥੇ ਨਾਲ ਦੀ ਨਾਲ ਸਫਾਈਆਂ ਵੀ ਸ਼ੁਰੂ ਹੋ ਗਈਆਂ ਆ।